ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ Punjabi Link Media ਦੀ ਖਾਸ ਰਿਪੋਰਟ 'ਚ। ਤਾਂ ਦੱਸ ਦਈਏ, ਵਿਧਾਨਕ ਹਲਕਾ ਜੰਡਿਆਲਾ ਗੁਰੂ ਦੇ ਲੋਕਾਂ ਲਈ ਖੁਸ਼ਖਬਰੀ ਹੈ। ਪੰਜਾਬ ਸਰਕਾਰ ਵੱਲੋਂ ਇਲਾਕੇ ਦੀ ਆਵਾਜਾਈ ਸਹੂਲਤਾਂ ਨੂੰ ਬਿਹਤਰ ਬਣਾਉਣ ਲਈ 1.75 ਕਰੋੜ ਰੁਪਏ ਦੀ ਲਾਗਤ ਨਾਲ ਲਿੰਕ ਸੜਕਾਂ ਦੇ ਨਵੇਂ ਪ੍ਰੋਜੈਕਟ ਦੀ ਹੁਣ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਨੇ ਵਿਅਕਤੀਗਤ ਤੌਰ ਤੇ ਨੀਂਹ ਪੱਥਰ ਰੱਖੇ। ਤਾਂ ਸ਼ੁਰੂ ਹੋਣ ਵਾਲੀਆਂ ਸੜਕਾਂ 'ਚ ਸ਼ਾਮਲ ਹਨ ਸੈਦਪੁਰ ਤੋਂ ਡੇਅਰੀਵਾਲ ਰੋਡ, ਭਾਟੀਕੇ ਤੋਂ ਤਰਸੀਕਾ ਰੋਡ, ਘਨਸ਼ਾਮਪੁਰ ਤੋਂ ਭਾਟੀਕੇ ਰੋਡ, ਤਲਵੰਡੀ ਤੋਂ ਸੰਗਰਾਏ ਰੋਡ। ਇਹ ਸਾਰੀਆਂ ਸੜਕਾਂ ਉੱਚ ਗੁਣਵੱਤਾ ਅਤੇ ਤਕਨੀਕੀ ਮਿਆਰ ਅਨੁਸਾਰ ਬਹੁਤ ਹੀ ਘੱਟ ਸਮੇਂ ਵਿੱਚ ਤਿਆਰ ਕੀਤੀਆਂ ਜਾਣਗੀਆਂ। ਤੇ ਲੋਕਾਂ ਨੂੰ ਸੰਬੋਧਨ ਕਰਦਿਆਂ ਮੰਤਰੀ ਹਰਭਜਨ ਸਿੰਘ ਨੇ ਕਿਹਾ, ਇਹ ਯੁੱਗ ਆਵਾਜਾਈ ਦਾ ਹੈ। ਅੱਜ ਹਰ ਇਨਸਾਨ ਨੂੰ ਆਪਣੇ ਕੰਮ, ਰੁਜ਼ਗਾਰ ਜਾਂ ਸੇਵਾਵਾਂ ਲਈ ਬਿਹਤਰ ਸੜਕਾਂ ਦੀ ਲੋੜ ਹੈ। ਅਸੀਂ ਯਕੀਨੀ ਬਣਾਵਾਂਗੇ ਕਿ ਹਲਕੇ ਦੀ ਹਰੇਕ ਸੜਕ ਅਪਗ੍ਰੇਡ ਹੋਵੇ। ਉਹਨਾਂ ਨੇ ਇਹ ਵੀ ਉਚਿਤ ਅਧਿਕਾਰੀਆਂ ਨੂੰ ਹੁਕਮ ਦਿੱਤਾ ਕਿ ਕੰਮ ਦੀ ਗੁਣਵੱਤਾ ਤੇ ਅਸਹਿਮਤਾ ਬਰਕਰਾਰ ਰੱਖਣ ਲਈ ਨਿਰੰਤਰ ਨਿਗਰਾਨੀ ਕੀਤੀ ਜਾਵੇ। ਤਾਂ ਦੱਸ ਦਈਏ, ਮੰਤਰੀ ਨੇ ਦੱਸਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਰਾਜ ਪੱਧਰ ਤੇ ਆਵਾਜਾਈ ਦੇ ਢਾਂਚੇ ਨੂੰ ਨਵਾਂ ਰੂਪ ਦੇਣ ਲਈ ਵਚਨਬੱਧ ਹੈ। ਸੜਕਾਂ ਦੇ ਨਾਲ-ਨਾਲ ਸਿੱਖਿਆ, ਸਿਹਤ ਅਤੇ ਨੌਜਵਾਨੀ ਲਈ ਰੁਜ਼ਗਾਰ ਦੇ ਮੌਕੇ ਬਣਾਉਣਾ ਵੀ ਸਰਕਾਰ ਦੀ ਮੂਲ ਪ੍ਰਾਥਮਿਕਤਾ ਹੈ। ਤਾਂ ਆਓ ਅਸੀਂ ਸਭ ਮਿਲ ਕੇ ਨਸ਼ਿਆਂ ਤੋਂ ਆਜ਼ਾਦ ਤੇ ਆਰਥਿਕ ਤੌਰ ਤੇ ਮਜ਼ਬੂਤ ਪੰਜਾਬ ਵੱਲ ਕਦਮ ਵਧਾਈਏ ਤੇ ਵਿਕਾਸ ਸਿਰਫ ਰਾਜ ਦੀ ਜ਼ਿੰਮੇਵਾਰੀ ਨਹੀਂ, ਇਹ ਸਾਡੀ ਵੀ ਜ਼ਿੰਮੇਵਾਰੀ ਹੈ।
ਅੱਜ ਜੰਡਿਆਲਾ ਗੁਰੂ ਹਲਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਇੱਥੋਂ ਜਿਹੜੀ ਰਸੂਲਪੁਰ ਕਲਾਂ ਤੋਂ ਮਹਿਤਾ ਰੋਡ ਤੱਕ ਜਿਹੜੀ ਇਹ ਲਿੰਕ ਰੋਡ ਸੀਗੀ, ਜਿਹੜਾ ਇਹ ਲਗਭਗ 2.25, 2.5 ਕਿਲੋਮੀਟਰ ਆ, ਇਹਦੀ ਜਿਹੜੀ ਆ ਉਹਨੂੰ ਅਸੀਂ ਬਣਾਉਣ ਜਾ ਰਹੇ ਆ। ਇਹਦੇ ਨਾਲ ਮਹਿਤੇ ਤੱਕ ਦਾ ਜਿਹੜਾ ਰਸਤਾ ਹੈ ਸਾਰਾ 2.5 ਕਿਲੋਮੀਟਰ ਦਾ, ਅਸੀਂ ਸਿੱਧੇ ਮਹਿਤਾ ਰੋਡ ਤੇ ਇਹਦੇ ਨਾਲ ਚੜ੍ਹ ਜਾਂਗੇ। ਪਿਛਲੇ ਦਿਨੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ 19,500 ਕਿਲੋਮੀਟਰ ਲਿੰਕ ਸੜਕਾਂ ਜਿਹੜੀਆਂ ਬਣਨੀਆਂ ਨੇ ਉਹਨਾਂ ਦਾ ਅਨੁਮਤੀ ਦਿੱਤੀ ਆ ਔਰ ਉਹਨਾਂ ਦੇ ਜਿਹੜੇ ਇਹ ਸੜਕਾਂ 19,500 ਕਿਲੋਮੀਟਰ ਦੀਆਂ ਦਿੱਤੀਆਂ ਨੇ, ਇਹਦੇ ਨਾਲ ਪੂਰਾ ਪੰਜਾਬ ਜਿਹੜਾ ਆ ਇਹਦੇ ਵਿੱਚ ਲਿੰਕ ਸੜਕਾਂ ਜਿਹੜੀਆਂ ਬਣ ਜਾਣਗੀਆਂ। ਸੜਕਾਂ ਦਾ ਪੂਰੀ ਤਰ੍ਹਾਂ ਜਾਲ ਪੂਰੇ ਪੰਜਾਬ ਦੇ ਵਿੱਚ ਵਿਛ ਜੂਗਾ ਔਰ ਬੜੀ ਸਾਡੇ ਵਾਸਤੇ ਇਹ ਖੁਸ਼ੀ ਵਾਲੀ ਤੇ ਤਸੱਲੀ ਵਾਲੀ ਗੱਲ ਆ ਕਿ ਜਿਹੜੇ ਕੰਮ ਬੜੇ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਏ ਸੀਗੇ, ਨਹੀਂ ਹੋ ਰਹੇ ਸੀਗੇ, ਉਹ ਵੀ ਇਸ 3.5 ਪੌਣੇ 4 ਸਾਲ ਦੇ ਵਿੱਚ ਹੋਏ ਨੇ। ਔਰ ਇਹ ਜਿਹੜੀ ਸੜਕ ਆ 2.5 ਕਿਲੋਮੀਟਰ ਦੀ, ਇਹਦੇ ਉੱਤੇ 45 ਲੱਖ ਰੁਪਈਆ ਜਿਹੜਾ ਆ ਉਹ ਖਰਚ ਆਉਣਾ, ਪ੍ਰਵਾਨਗੀ ਜਿਹੜੀ ਦੇ ਦਿੱਤੀ ਗਈ ਆ। ਅਸੀਂ ਹਾਰਡਲੀ ਇਹਨੂੰ 3-4 ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਸੜਕ ਆ ਇਹ ਕੰਪਲੀਟ ਕਰ ਦਿਆਂਗੇ। ਸੋ ਮੇਰੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ। ਸਾਡੇ ਸੂਬੇਦਾਰ ਸ਼ਨਾਖ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਗੁਰਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਮੇਜਰ ਸਿੰਘ ਜੀ, ਰਛਪਾਲ ਸਿੰਘ ਜੀ, ਸਾਡੇ ਸਾਰੇ ਹੀ ਪਤਵੰਤੇ ਸੱਜਣ ਜਿਹੜੇ ਨੇ ਪਿੰਡ ਵਾਸੀ ਇੱਥੇ ਮੌਜੂਦ ਨੇ। ਸੋ ਮੈਂ ਸਾਰਿਆਂ ਨੂੰ ਅੱਜ ਦੇ ਇਸ ਮੁਬਾਰਕਬਾਦ ਦੇ ਮੌਕੇ ਤੇ ਵਧਾਈ ਦਿੰਦਾ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਹੀ ਹੱਕ ਸੱਚ ਤੇ ਚੱਲਣ ਦੀ ਜਿਹੜੀ ਆ ਉਹ ਸਾਨੂੰ ਅਸ਼ੀਰਵਾਦ ਦਿੰਦੇ ਰਹਿਣ। ਅਸੀਂ ਲੋਕ ਹਿੱਤ ਦੇ ਵਿੱਚ ਕੰਮ ਜਿਹੜੇ ਆ ਉਹ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇਹ ਰਿਪੋਰਟ ਤਿਆਰ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰ ਪੁਰੀ ਨੇ Punjabi Link Media ਅੰਮ੍ਰਿਤਸਰ ਤੋਂ। ਤੇ ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਕਿ ਸਰਕਾਰ ਨੇ ਜੋ ਕਦਮ ਚੱਕਿਆ ਹੈ, ਕਿ ਉਹ ਸਹੀ ਚੱਕਿਆ ਹੈ? ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।